ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਨਵੇਂ ਵਲੋਗ ਵਿੱਚ। ਅਸੀਂ ਕੇਰਲਾ ਦੀ ਯਾਤਰਾ ਕਰ ਰਹੇ ਹਾਂ ਅਤੇ ਕੇਰਲਾ ਦੇ ਬਹੁਤ ਸੋਹਣੇ ਸ਼ਹਿਰ ਕੁਮਲੀ 'ਚ ਹਾਂ। ਕੁਮਲੀ ਤੋਂ ਅਸੀਂ ਹੁਣ ਆਟੋ ਕਰ ਲਿਆ ਅਤੇ ਅਸੀਂ ਜਾ ਰਹੇ ਹਾਂ Thekkady. Thekkady ਦੀ ਦੂਰੀ ਤਕਰੀਬਨ 3 ਜਾਂ 4 ਕਿਲੋਮੀਟਰ ਦੇ ਆਸ-ਪਾਸ ਹੈ। Thekkady ਐਂਟਰੀ ਕਰਨ ਲੱਗੇ ਸੀ ਅਤੇ ਇੰਡੀਅਨ ਆਰਮੀ ਨੇ ਰੋਕ ਲਿਆ ਸਾਨੂੰ, ਕਹਿੰਦੇ ਦੂਜੇ ਪਾਸੇ ਦੀ ਜਾਣਾ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਆਰਮੀ ਦੇ ਬੱਸ ਸਟੋਪ 'ਤੇ, ਅਤੇ ਜਿੰਨੇ ਆਰਮੀ ਵਾਲੇ ਪਰਸਨ ਹੈ ਉਹ ਇਹ ਬੱਸਾਂ ਚਲਾਉਂਦੇ ਆ, ਅਤੇ ਜਿਹੜੇ ਕਾਊਂਟਰ 'ਤੇ ਬੈਠੇ ਆ ਉਹ ਵੀ ਆਰਮੀ ਪਰਸਨ ਹੀ ਬੈਠੇ ਆ ਕਾਊਂਟਰ 'ਤੇ। ਅਤੇ ਇੱਥੋਂ ਅਸੀਂ ਲੈਂਦੇ ਹਾਂ ਟਿਕਟ ਅਤੇ ਉਸ ਤੋਂ ਬਾਅਦ ਅਸੀਂ ਜਾਵਾਂਗੇ PERIYAR LAKE. ਲਓ ਜੀ, ਅਸੀਂ ਲੈ ਲਈ ਹੈ ਟਿਕਟ ਅਤੇ 75 ਰੁਪਏ ਦੀ ਟਿਕਟ ਹੈ ਵਨ ਪਰਸਨ ਦੀ। ਅਤੇ ਹੁਣ ਅਸੀਂ ਪੀਂਦੇ ਹਾਂ ਚਾਹ, ਅਤੇ ਚਾਹ ਤੋਂ ਪੀਣ ਤੋਂ ਬਾਅਦ ਅਸੀਂ ਚੱਲਾਂਗੇ PERIYAR LAKE. ਚਾਹ ਲੈ ਲਈਏ ਅਤੇ ਬ੍ਰੈਡ ਲੈ ਲਿਆ। ਕੁਦਰਤ ਦੇਖੋ ਕਿੰਨੀ ਲਾਜਵਾਬ ਹੈ, ਕਿੰਨਾ ਸ਼ਾਨਦਾਰ ਦ੍ਰਿਸ਼ ਹੈ। ਬੱਦਲ ਪਹਾੜਾਂ ਨੂੰ ਬਿਲਕੁਲ ਟੱਚ ਕਰ ਰਹੇ ਆ, ਟੱਚ ਕੀ ਕਰ ਰਹੇ ਆ, ਪਹਾੜਾਂ ਦੇ ਨਾਲ ਖਹਿ ਖਹਿ ਕੇ ਲੰਘ ਰਹੇ ਆ। ਅਤੇ ਖਹਿ ਖਹਿ ਕੇ ਬਹੁਤਾ ਵੀ ਨਾ ਲੰਘਿਓ ਬਾਈ ਜੀ, ਕਦੇ ਬਾਰਿਸ਼ ਕਰਾ ਦਿਓ। ਮੈਂ ਤਾਂ PERIYAR LAKE ਵੀ ਦੇਖਣੀ ਹੈ ਹਾਲੇ। ਅਤੇ ਇਹ ਦੇਖੋ ਕਿੰਨਾ ਸ਼ਾਨਦਾਰ ਜਿਹਾ ਕਬੂਤਰ ਹੈ। ਇਹ ਜਿਸ ਤਰ੍ਹਾਂ ਸਾਡੇ ਕਬੂਤਰ ਹੈ, ਇੱਦਾਂ ਦਾ ਕਬੂਤਰ ਨਹੀਂ ਹੈਗਾ, ਥੋੜ੍ਹਾ ਫਰਕ ਹੈ ਇਹਦੇ ਵਿੱਚ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਹੈ, ਮੈਨੂੰ ਤਾਂ ਫਰਕ ਲੱਗਾ ਇਹਦੇ 'ਚ। ਲਓ ਜੀ, ਬੱਸ ਤੁਰ ਪਈ ਆ ਹੁਣ PERIYAR LAKE ਵਾਸਤੇ। ਅਤੇ ਇਹ ਬਾਹਰਲੀ ਸਾਈਡ ਦੇਖੋ ਤੁਸੀਂ, ਇਹ ਜਿਹੜੇ ਲੋਕ ਘਰ ਬਣਾਉਂਦੇ ਆ ਇਸ ਤਰ੍ਹਾਂ ਛੱਪਰ ਟਾਈਪ ਬਣਾਉਂਦੇ ਆ, ਉਹ ਇਹ ਤਾਂ ਕਰਕੇ ਬਣਾਉਂਦੇ ਆ ਕਿਉਂਕਿ ਇੱਥੇ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਹੈ। ਅਤੇ ਜਿਸ ਤਰ੍ਹਾਂ ਅਸੀਂ ਲੈਂਟਰ ਪਾਉਂਦੇ ਹਾਂ, ਅਗਰ ਇਸ ਤਰ੍ਹਾਂ ਲੈਂਟਰ ਪਾ ਦੇਣੇ ਇਹਨਾਂ ਦੇ ਲੈਂਟਰ ਦਾ ਤਾਂ 4 ਕੁ ਦਿਨ 'ਚ ਚੋ ਕੇ ਪਾਸੇ ਹੋਏ, ਇਸ ਕਰਕੇ ਇਹ ਟਿੱਪਰ ਦੇ ਵਿੱਚ ਬਣਾਉਂਦੇ ਆ। ਮੇਰੇ ਸੱਜੀ ਅਤੇ ਖੱਬੀ ਸਾਈਡ ਦੋਨੇ ਪਾਸੇ ਬਹੁਤ ਘਣਾ ਜੰਗਲ ਹੈ ਅਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਜੀਵ ਅਤੇ ਜੰਤੂ ਰਹਿੰਦੇ ਆ, ਜਿਹਦੀ ਡਿਟੇਲ ਮੈਂ ਤੁਹਾਨੂੰ ਅੱਗੇ ਦੇਵਾਂਗਾ। ਇਹਦੀ ਬੈਕ ਸਾਈਡ ਲੇਕ ਹੈ। ਅਤੇ ਅਸੀਂ ਪਹੁੰਚ ਗਏ ਹਾਂ ਜੀ ਹੁਣ PERIYAR LAKE। ਅਤੇ ਇੱਥੇ ਦੀ ਜਿੰਨੀ ਮੈਨੇਜਮੈਂਟ ਹੈ ਉਹ ਸਾਰੀ ਆਰਮੀ ਆਫਿਸਰਾਂ ਦੇ ਹੱਥ ਦੇ ਵਿੱਚ ਹੈ। ਟੋਟਲੀ ਆਰਮੀ ਦੇ ਆਫਿਸਰ ਆ ਜਿਹੜੇ ਉਹ ਇਸ ਨੂੰ ਦੇਖ ਰਹੇ ਆ। ਇਹ ਦੇਖ ਲਓ, ਸ਼ੇਰ ਨਾਲ ਪੰਗੇ ਲੈ ਰਿਹਾ ਉਹ ਭਰਾਵਾ, ਕੱਟ ਲੂਗਾ ਤੈਨੂੰ। ਦੇਖੋ ਐਂਟਰੀ ਪੁਆਇੰਟ PERIYAR LAKE ਦਾ, ਅਤੇ ਚੈੱਕ ਕਰੋ ਫੋਟੋ। ਤੁਹਾਨੂੰ ਇਸ ਤਰ੍ਹਾਂ ਦਾ ਫਾਰਮ ਮਿਲੂਗਾ, ਇਹ ਫਾਰਮ ਫਿਲ ਕਰਨਾ ਹੈ ਅਤੇ ਉਸ ਤੋਂ ਬਾਅਦ ਐਂਟਰੀ ਪੁਆਇੰਟ ਹੈ, ਇਹ ਐਂਟਰੀ ਪੁਆਇੰਟ ਹੈ। ਸ਼ਾਨਦਾਰ ਜੀ BOATING ਦਾ ਆਨੰਦ ਲੈਣ ਵਾਸਤੇ ਅਤੇ ਕੁਦਰਤ ਦਾ ਇਹ ਨਜ਼ਾਰਾ ਲੈਣ ਵਾਸਤੇ 250 ਰੁਪਏ ਟਿਕਟ ਲੱਗੀ ਹੈ ਮੇਰੀ। ਦੇਖੋ ਕਿੰਨਾ ਸ਼ਾਨਦਾਰ ਹੈ, ਇੰਨਾ ਸ਼ਾਨਦਾਰ ਕਿ ਤੁਹਾਡੀ ਅੱਖਾਂ ਦੇ ਸਾਹਮਣੇ ਨਾ ਬਸ ਇੱਕ ਵਾਰੀ ਹਰਿਆਲੀ ਹਰਿਆਲੀ ਛਾ ਜੂਗੀ। ਹੋ ਤੇਰੀ ਝਟਕਾ ਮਾਰਿਆ ਸੀ ਇੱਕਦਮ ਅਤੇ ਮੋਬਾਇਲ ਨੂੰ ਮਾਰਿਆ ਸੀ ਝਟਕਾ ਅਤੇ ਮੇਰੇ ਬੈਗ ਦੀ ਤਲਾਸ਼ੀ ਲੈ ਰਿਹਾ। ਪਰਲੀ ਸਾਈਡ ਗੱਚਕ ਪਈ ਹੈ ਗੁੜ ਦੀ ਟਿਕੜੀ, ਅਤੇ ਕੱਢ ਕੇ ਦੇ ਦਿੰਦਾ ਇਹਨੂੰ। ਕੱਢ ਕੇ ਦਿੱਤੀ ਹੈ, ਥੱਲੇ ਗਿਰ ਗਈ ਹੈ। ਹੁਣ ਪੁੱਤ ਚੱਕ ਕੇ ਲਿਆ ਜਾ ਕੇ। ਲੈ ਪਹੁੰਚ ਗਿਆ ਚੱਕਣ ਅਤੇ ਲੱਭ ਰਿਹਾ, ਦੇਖ ਗਈ ਇਹਨੂੰ ਮੇਰੇ ਖਿਆਲ ਨਾਲ, ਹਾਂ ਮਿਲ ਗਈ। ਲੈ ਜੀ, ਹੁਣ ਇਹ ਖਾਊਗਾ ਆਰਾਮ ਦੇ ਨਾਲ ਬੈਠ ਕੇ। ਲੋ, ਇਹ ਬੈਠ ਗਿਆ। ਦੇਖੋ, ਜਿਹਦੇ ਕਰਮਾਂ ਦੀ ਹੁੰਦੀ ਹੈ ਉਹਨੂੰ ਮਿਲ ਜਾਂਦੀ ਹੈ। ਕੁਚੀ ਤੋਂ ਲਈ ਸੀ ਮੈਂ ਅਤੇ ਮੇਰੇ ਬੈਗ ਦੇ ਵਿੱਚ ਇੱਦਾਂ ਹੀ ਪਈ ਸੀ, ਥੋੜ੍ਹੀ ਜਿਹੀ ਖਾਧੀ ਸੀ ਵਿੱਚੋਂ ਅਤੇ ਇਹਦੇ ਕਰਮਾਂ ਦੇ ਸੀ। ਦੇਖੋ ਕਿੰਨੀ ਦੂਰ ਆ ਕੇ ਦਿੱਤੀ ਹੈ ਇਹਨੂੰ। ਪਰਮਾਤਮਾ ਨੇ ਇੱਦਾਂ ਦਾਣੇ ਦਾਣੇ ਦੇ ਉੱਪਰ ਲਿਖਿਆ ਖਾਣੇ ਵਾਲੇ ਦਾ ਨਾਂ। ਲਓ ਜੀ, ਇਹ ਜੰਗਲੀ ਮੱਝਾਂ ਆ ਜਿਹੜੀ ਘਾਹ ਚਰ ਰਹੀਆਂ ਅਤੇ ਜੰਗਲ ਦੇ ਵਿੱਚ ਹੀ ਰਹਿੰਦੀ ਆ। ਇਹਨਾਂ ਨੂੰ ਕੋਈ ਨਹੀਂ ਫੜ ਕੇ ਲੈ ਜਾਂਦਾ, ਨਾ ਇਹਨਾਂ ਦਾ ਕੋਈ ਧਾਰਾਂ ਕੱਢਦਾ, ਨਾ ਕੋਈ ਦੁੱਧ ਕੱਢਦਾ। ਅਤੇ ਤੁਸੀਂ ਕੁਦਰਤ ਦੇ ਨਜ਼ਾਰੇ ਚੈੱਕ ਕਰੋ, ਸ਼ਾਨਦਾਰ ਹੈ, ਬਹੁਤ ਸ਼ਾਨਦਾਰ। ਮੈਂ ਕਦੇ ਸੁਪਨੇ ਦੇ ਵਿੱਚ ਵੀ ਸੋਚਿਆ ਨਹੀਂ ਸੀ ਕਿ ਇੰਨੀ ਸੋਹਣੀ ਅਤੇ ਖੂਬਸੂਰਤ ਥਾਂ 'ਤੇ ਆਵਾਂਗਾ ਮੈਂ। ਅਤੇ ਮੈਨੂੰ ਪਤਾ ਨਹੀਂ ਹੁਣ ਤੁਸੀਂ ਕਿੰਨਾ ਕੁ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਪਰ ਬਹੁਤ ਸ਼ਾਨਦਾਰ ਹੈ ਬਾਈ ਜੀ, ਬਹੁਤ ਸ਼ਾਨਦਾਰ। ਮੈਂ ਇਸ ਦੀ ਕਲਪਨਾ ਵੀ ਨਹੀਂ ਕਰ ਸਕਦਾ, ਇੰਨਾ ਸ਼ਾਨਦਾਰ ਹੈ। ਅੱਧਾ ਘੰਟਾ ਇੰਤਜ਼ਾਰ ਕਰਨ ਤੋਂ ਬਾਅਦ ਸਾਡੀ ਵਾਰੀ ਆ ਗਈ ਹੈ ਅਤੇ ਆਓ ਚੱਲਦੇ ਹਾਂ ਜੀ ਹੁਣ ਪ੍ਰਕਿਰਤੀ ਦੇ ਆਨੰਦ ਲੈਂਦੇ ਹਾਂ ਨਜ਼ਦੀਕ ਤੋਂ। ਅਤੇ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਇੱਥੇ ਕਿਹੜੇ ਕਿਹੜੇ ਜਾਨਵਰ ਪਾਏ ਜਾਂਦੇ ਆ। ਅਤੇ ਆਜੋ ਚੱਲਦੇ ਹਾਂ ਜੀ। ਲਓ ਜੀ, ਤਿੰਨ ਬੋਟਾਂ ਸਾਡੇ ਕੋਲ, ਪਹਿਲੀ, ਦੂਜੀ ਅਤੇ ਸੱਜੀ ਸਾਈਡ ਹੈ ਤੀਜੀ। ਹੁਣ ਤਿੰਨਾਂ 'ਚੋਂ ਕਿਹੜੀ 'ਤੇ ਜਾਈਏ, ਕਿਹੜੀ 'ਤੇ ਜਾਈਏ? ਸੈਂਟਰ ਵਾਲੀ 'ਤੇ ਆ ਗਏ ਆਪਾਂ ਅਤੇ 17 ਨੰਬਰ ਸੀਟ ਹੈ ਮੇਰੀ ਅਤੇ ਤਿਆਰ ਹੋ ਗਏ ਆਪਾਂ ਜਾਣ ਵਾਸਤੇ ਇਸ ਸ਼ਾਨਦਾਰ ਜਿਹੀ ਰਾਈਡ ਵਾਸਤੇ। ਪਰਮਪਿਤਾ ਪਰਮਾਤਮਾ ਦਾ ਧੰਨਵਾਦ ਬਹੁਤ ਬਹੁਤ। ਇਸ ਜਲ ਵਿੱਚ ਕਈ ਪ੍ਰਕਾਰ ਦੀ ਮੱਛੀਆਂ ਪਾਈ ਜਾਂਦੀਆਂ ਨੇ ਅਤੇ ਇੱਕ ਮੱਛੀ ਇੱਥੋਂ ਦੱਖਣ ਅਫਰੀਕਾ ਤੋਂ ਪਤਾ ਨਹੀਂ ਕਿਸ ਤਰ੍ਹਾਂ ਇੱਥੇ ਆਈ ਹੈ। ਇਹ ਮੱਛੀ ਹੈ ਦੱਖਣ ਅਫਰੀਕਾ ਦੀ ਮੱਛੀ ਹੈ ਅਤੇ ਉੱਥੇ ਦੀ ਲੋਕਲ ਮੱਛੀ ਹੈ, ਇੱਥੇ ਪਤਾ ਨਹੀਂ ਕਿਸ ਤਰ੍ਹਾਂ ਆ ਗਈ ਹੈ, ਕਿਸੇ ਨੂੰ ਕੁਛ ਨਹੀਂ ਪਤਾ। ਓਰੀਓਕ੍ਰੋਮਿਸ ਨਾਮ ਹੈ ਇਹਦਾ, ਅਗਰ ਤੁਸੀਂ ਸਰਚ ਕਰੋਗੇ ਤਾਂ ਤੁਹਾਨੂੰ ਦਿਖ ਜੂਗੀ। ਸਾਡੇ ਨਾਲ ਗਾਈਡ ਹੈ ਅਤੇ ਪ੍ਰੋਪਰ ਤਰੀਕੇ ਨਾਲ ਇਹ ਜਾਣਕਾਰੀ ਦੇ ਰਿਹਾ ਕਿੱਥੇ ਕੀ ਹੈ, ਕਿੱਥੇ ਕੀ ਹੈ। ਇਹ ਸਾਹਮਣੇ ਸੱਪ ਧੁੱਪ ਸੇਕ ਰਿਹਾ ਅਤੇ ਗਾਈਡ ਹੁਣੇ ਦੱਸ ਰਿਹਾ ਸੀ ਕਿ ਇਹ ਇੰਡੀਅਨ ਪਾਈਥਨ ਹੈ ਅਤੇ ਇਹਦੀ ਉਮਰ 20 ਤੋਂ 25 ਸਾਲ ਹੁੰਦੀ ਹੈ ਅਤੇ ਜਿਹੜੀ ਇਹਦੀ ਲੰਬਾਈ ਹੈ ਉਹ 20 ਫੁੱਟ ਦੇ ਆਸ-ਪਾਸ ਹੋ ਜਾਂਦੀ ਹੈ ਅਤੇ ਜ਼ਿਆਦਾ ਖਤਰਨਾਕ ਸੱਪ ਨਹੀਂ ਹੈਗਾ ਇਹ।
ਇੱਥੇ ਕਈ ਪ੍ਰਕਾਰ ਦੇ ਪੰਛੀ ਵੀ ਪਾਏ ਜਾਂਦੇ ਆ ਅਤੇ ਇੱਥੇ ਕਈ ਪ੍ਰਕਾਰ ਦੇ ਸੱਪ ਪਾਏ ਜਾਂਦੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਸੱਪ ਹੈ ਗਰੀਨ ਵਾਈਨ ਸਨੇਕ। ਇਹ ਦੇਖੋ, ਹਰੇ ਰੰਗ ਦਾ ਸੱਪ ਹੈ ਅਤੇ ਇਹ ਪੇੜ ਪੌਦਿਆਂ ਦੇ ਉੱਪਰ ਹੁੰਦਾ ਅਤੇ ਪੱਤੇ ਦੇ ਪਿੱਛੇ ਲੁਕ ਜਾਂਦਾ, ਪਤਾ ਨਹੀਂ ਲੱਗਦਾ ਇਹਦਾ ਸੌਖਾ ਜਿਹਾ। ਅਤੇ ਇਹਨਾਂ ਦੇ ਵੀ ਜ਼ਿਆਦਾਤਰ ਪ੍ਰਜਾਤੀਆਂ ਜ਼ਹਿਰੀਲੀਆਂ ਨਹੀਂ ਹੁੰਦੀਆਂ, ਨੋਰਮਲ ਸੱਪ ਹੈ। ਲਓ ਜੀ, ਸੱਪਾਂ ਦੀ ਇੱਕ ਪ੍ਰਜਾਤੀ ਇਹ ਵੀ ਪਾਈ ਜਾਂਦੀ ਹੈ, ਹੰਪ ਨੋਸਟ ਪਿੱਟ ਵਾਈਪਨ, ਅਤੇ ਇਹ ਖਤਰਨਾਕ ਸੱਪ ਹੈ, ਇਹਦਾ ਜ਼ਹਿਰ ਬਹੁਤ ਜ਼ਿਆਦਾ ਖਤਰਨਾਕ ਹੁੰਦਾ। ਹੋਰ ਵੀ ਇੱਥੇ ਕਈ ਪ੍ਰਕਾਰ ਦੇ ਸੱਪ ਪਾਏ ਜਾਂਦੇ ਆ, ਪਰ ਉਹਦੀ ਡਿਟੇਲ ਲੰਮੀ ਹੋ ਜੂਗੀ ਜ਼ਿਆਦਾ। ਲਓ ਜੀ, ਇਹ ਹੈ ਪਹਾੜੀ ਗਿੱਲੜ ਅਤੇ ਲੋਕਲ ਭਾਸ਼ਾ ਦੇ ਵਿੱਚ ਇਹਨੂੰ ਇੰਦਰ ਧਨੁਸ਼ੀ ਗਿੱਲੜ ਕਹਿੰਦੇ ਆ। ਅਤੇ ਇਹ ਪ੍ਰਜਾਤੀ ਸ਼੍ਰੀਲੰਕਾ ਦੇ ਅਤੇ ਕੇਰਲਾ ਦੇ ਜੰਗਲਾਂ 'ਚ ਪਾਈ ਜਾਂਦੀ ਹੈ ਅਤੇ ਇਹ ਸ਼ਾਕਾਹਾਰੀ ਹੁੰਦੇ ਆ ਅਤੇ ਫਲ ਫਰੂਟ ਅਤੇ ਪੱਤੇ ਖਾ ਕੇ ਇਹ ਇਹਨਾਂ ਦਾ ਚੱਲਦਾ ਹੈ ਜੀਵਨ ਬਸਰ। ਜਿਸ ਜਗ੍ਹਾ 'ਤੇ ਕੁਦਰਤ ਦੇ ਨਾਲ ਛੇੜਖਾਨੀ ਨਾ ਹੋਈ ਹੋਏ, ਉਹ ਜਗ੍ਹਾ ਬਹੁਤ ਬੇਮਿਸਾਲ ਹੁੰਦੀ ਹੈ। ਇਹ ਦੇਖੋ ਕਿੰਨੀ ਸ਼ਾਂਤ ਅਤੇ ਵਧੀਆ ਜਗ੍ਹਾ ਹੈ। ਇੱਥੇ ਮੈਨੂੰ ਲੱਗਦਾ ਨਹੀਂ ਕੁਦਰਤ ਨਾਲ ਕੋਈ ਛੇੜਖਾਨੀ ਹੋਈ ਹੈ, ਓਰੀਜਨਲ ਕੁਦਰਤ ਹੈ ਬਿਲਕੁਲ। ਦੇਖੋ ਕਿੰਨਾ ਸ਼ਾਨਦਾਰ ਦ੍ਰਿਸ਼ ਹੈ, ਇੰਨਾ ਸ਼ਾਨਦਾਰ ਦ੍ਰਿਸ਼ ਹੈ ਕਿ ਮੈਂ ਕਲਪਨਾ ਵੀ ਨਹੀਂ ਕਰ ਸਕਦਾ। ਠੰਡੀਆਂ ਅਤੇ ਮਿੱਠੀਆਂ ਹਵਾਵਾਂ ਨਾਲ ਪੂਰਾ ਮਨ ਮੋਹ ਰਹੀਆਂ। ਲਓ ਜੀ, ਇਹ ਹੈ ਜੰਗਲੀ ਹਾਥੀ। ਇਸ ਜੰਗਲ ਦੇ ਵਿੱਚ ਕਾਫੀ ਜੰਗਲੀ ਹਾਥੀ ਰਹਿੰਦੇ ਆ ਅਤੇ ਗਰੁੱਪ ਦੇ ਵਿੱਚ ਰਹਿੰਦੇ ਆ ਅਤੇ ਪਾਲਤੂ ਨਹੀਂ ਹੈਗੇ, ਇਹ ਜੰਗਲ ਦੇ ਵਿੱਚ ਰਹਿੰਦੇ ਆ, ਇਸੇ ਤਰੀਕੇ ਨਾਲ ਰਹਿੰਦੇ ਆ, ਕਈ ਸੌ ਸਾਲ ਤੋਂ ਇੱਦਾਂ ਹੀ ਰਹਿ ਰਹੇ ਆ। ਅਗਰ ਤੁਸੀਂ ELEPHANT RIDE ਕਰਨਾ ਚਾਹੁੰਦੇ ਹੋ, ਹਾਥੀ ਉੱਪਰ ਬੈਠ ਕੇ ਜੰਗਲ ਘੁੰਮਣਾ, ਉਹਦੇ ਵਾਸਤੇ ਵੀ ਤੁਹਾਡਾ ਸਵਾਗਤ ਹੈ। ਇੱਥੇ ਉਹ ਵੀ ਸੁਵਿਧਾ ਹੈਗੀ ਹੈ, ਤੁਸੀਂ ਆਰਾਮ ਦੇ ਨਾਲ ਹਾਥੀ ਦੇ ਉੱਪਰ ਬੈਠ ਕੇ ਪ੍ਰਕਿਰਤੀ ਦਾ ਆਨੰਦ ਲੈ ਸਕਦੇ ਹੋ। ਪਰ ਪਰਸਨ 400 ਰੁਪਈਏ ਦੇ ਆਸ-ਪਾਸ ਦਾ ਇਹਨਾਂ ਦਾ ਪ੍ਰਾਈਸ ਹੈ। ਅਤੇ ਦੇਖੋ Thekkady ਦੇ ਜੰਗਲ। ਲਓ ਜੀ, ਇਹ ਜਿਹੜੇ ਸਾਹਮਣੇ ਤੁਹਾਨੂੰ ਗਰੁੱਪ ਦੇ ਵਿੱਚ ਦਿਖ ਰਹੇ ਹੈ, ਇਹ ਜੰਗਲੀ ਸੂਅਰ ਹੈ ਅਤੇ ਇਹ ਵੀ ਇੱਥੇ ਪਾਏ ਜਾਂਦੇ ਆ ਅਤੇ ਇਹ ਵੀ ਇਸ ਤਰ੍ਹਾਂ ਪ੍ਰਕਿਰਤੀ ਦੇ ਮਾਹੌਲ ਦੇ ਵਿੱਚ ਹੀ ਰਹਿੰਦੇ ਆ। ਲਓ ਜੀ, ਅਗਰ ਤੁਸੀਂ Thekkady ਦੇ ਜੰਗਲਾਂ ਦੇ ਵਿੱਚ ਰਾਤ ਨੂੰ ਸਟੇਅ ਕਰਨੀ ਚਾਹੁੰਦੇ ਹੋ ਤਾਂ ਇੱਥੇ ਇੱਕ ਗੌਰਮੈਂਟ ਦਾ ਹੋਟਲ ਬਣਾਇਆ ਹੋਇਆ ਹੈ। ਇਹ ਲੋਕਲ ਗੌਰਮੈਂਟ ਇਸ ਨੂੰ ਓਪਰੇਟ ਕਰਦੀ ਹੈ। ਇਹ ਤੁਹਾਡੇ ਸਵਾਗਤ ਵਾਸਤੇ ਖੜ੍ਹੇ ਹੈ ਅਤੇ ਇਸ ਦਾ ਜਿਹੜਾ ਰੈਂਟ ਹੈ ਉਹ ਪਰ ਰੂਮ 15,000 ਰੁਪਏ ਦੇ ਆਸ-ਪਾਸ ਦਾ ਹੈ ਅਤੇ ਤੁਸੀਂ ਇੱਥੇ ਰਾਤ ਨੂੰ ਸਟੇਅ ਕਰ ਸਕਦੇ ਹੋ ਅਤੇ ਪ੍ਰਕਿਰਤੀ ਦਾ ਆਨੰਦ ਲੈ ਸਕਦੇ ਹੋ।
ਮੱਝਾਂ ਤਾਂ ਤੁਸੀਂ ਬਥੇਰੀਆਂ ਦੇਖੀਆਂ, ਪਰ ਇਹ ਅੱਜ ਮੈਂ ਤੁਹਾਨੂੰ ਜੰਗਲੀ ਮੱਝ ਦਿਖਾਉਣ ਲੱਗਾ। ਇਹ ਇੱਥੇ ਜੰਗਲ ਦੇ ਵਿੱਚ ਹੀ ਰਹਿੰਦੇ ਆ ਅਤੇ ਇਹ ਪਾਲਤੂ ਨਹੀਂ ਹੈਗੀਆਂ। ਇਹ ਕਈ ਹਜ਼ਾਰ ਸਾਲ ਤੋਂ ਇੱਦਾਂ ਹੀ ਜੰਗਲ ਦੇ ਵਿੱਚ ਹੀ ਰਹਿੰਦੀ ਆ ਰਹੀਆਂ ਅਤੇ ਗਰੁੱਪ ਦੇ ਵਿੱਚ ਰਹਿੰਦੀਆਂ, ਘਾਹ ਚਰਦੀਆਂ ਅਤੇ ਬਾਅਦ 'ਚ ਉੱਪਰ ਜੰਗਲ ਦੇ ਵਿੱਚ ਚੜ੍ਹ ਜਾਂਦੀਆਂ। ਅਤੇ ਇਹ ਇਸੇ ਤਰੀਕੇ ਨਾਲ ਇੱਥੇ ਰਹਿ ਰਹੀ ਹੈ, ਇਹਨਾਂ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ। ਇਹ ਪ੍ਰਕਿਰਤੀ ਦੇ ਨਾਲ ਬਿਲਕੁਲ ਆਰਾਮ ਦੇ ਨਾਲ ਰਹਿ ਰਹੀਆਂ। ਇਹ ਸ਼ਾਨਦਾਰ ਜੇ ਫੁੱਲਾਂ ਦਾ ਪੇੜ, ਜੇ ਤੁਹਾਨੂੰ ਪਤਾ ਹੋਏ ਕਿਹੜਾ ਪੇੜ ਹੈ ਤਾਂ ਮੈਨੂੰ ਜ਼ਰੂਰ ਦੱਸਿਓ, ਇਹਦੀ ਡਿਟੇਲ ਨਹੀਂ ਮਿਲੀ ਮੈਨੂੰ। ਸਾਡੀ ਇੰਡੀਅਨ ਆਰਮੀ ਇਹਦੇ ਜੰਗਲਾਂ ਦੀ ਦੇਖ ਰੇਖ ਕਰਦੀ ਹੈ ਅਤੇ ਨਾਲ ਲੋਕਲ ਪੁਲਿਸ ਵੀ ਅਟੈਚ ਹੈ। ਇਹ ਦੋਨੋਂ ਸੇਵਾ ਨਿਭਾ ਰਹੇ ਹੈ ਜੰਗਲਾਂ ਦੀ ਸਾਂਭ ਸੰਭਾਲ ਦੀ। ਅਤੇ ਜਿੰਨੇ ਇੱਥੇ ਸ਼ਿਪ ਚਲਾ ਰਹੇ ਹੈ, ਇਹ ਵੀ ਸਾਰੇ ਫੌਜੀ ਭਾਈ ਹੈ। ਲੋ ਜੀ, ਇਹ ਤੁਹਾਡੇ ਸਾਹਮਣੇ ਆ ਕਾਲੀ ਸੂਈ ਚਿੜੀਆ ਬੋਲਿਆ ਜਾਂਦਾ ਇਹਨੂੰ, ਅਤੇ ਇੱਥੇ ਲੋਕਲ ਏਰੀਏ ਦੇ ਵਿੱਚ ਇਹ ਪਾਈ ਜਾਂਦੀ ਹੈ। ਅਤੇ ਵੈੱਜ ਅਤੇ ਨੋਨ ਵੈੱਜ ਦੋਨੋਂ ਹੈ, ਕੀੜੇ ਮਕੌੜੇ ਖਾਂਦੀ ਹੈ ਅਤੇ ਨਾਲੇ ਫਲ। ਲਓ ਜੀ, ਇਹ ਸਾਡਾ ਲਾਸਟ ਪੁਆਇੰਟ ਹੈ, ਇਸ ਤੋਂ ਅੱਗੇ ਨਹੀਂ ਕਿਸੇ ਨੂੰ ਜਾਣ ਦਿੰਦੇ। ਅੱਗੇ Thekkady ਡੈਮ ਹੈ ਅਤੇ ਕਾਫੀ ਵਿਸ਼ਾਲ ਡੈਮ ਹੈ ਅਤੇ ਕੇਰਲਾ ਦੇ ਜ਼ਿਆਦਾਤਰ ਏਰੀਏ ਨੂੰ ਇਲੈਕਟ੍ਰੀਸਿਟੀ ਦੀ ਸਪਲਾਈ ਇਸੇ ਡੈਮ ਤੋਂ ਜਾਂਦੀ ਹੈ ਅਤੇ ਸਿਕਿਉਰਿਟੀ ਪਰਪਸ ਕਰਕੇ ਇਹ ਅੱਗੇ ਨਹੀਂ ਜਾਣ ਦਿੰਦੇ ਕਿਸੇ ਨੂੰ। ਲਓ ਜੀ, ਇਹ ਤੁਹਾਡੇ ਸਾਹਮਣੇ ਆ ਬਲੈਕ ਮੌਂਕੀ, ਅਤੇ ਕੇਰਲਾ ਅਤੇ ਸ਼੍ਰੀਲੰਕਾ ਦੇ ਜੰਗਲਾਂ 'ਚ ਇਹ ਪਾਇਆ ਜਾਂਦਾ ਹੈ। ਇਹਦੀ ਕਾਫੀ ਲੰਬੀ ਪੂੰਛ ਹੁੰਦੀ ਹੈ, ਉਲਟਾ ਲਟਕ ਜਾਂਦਾ ਪੂੰਛ ਦੇ ਨਾਲ। ਇਹ ਲੋਕਲ ਹੈ, ਇਹ ਸਾਡੇ ਏਰੀਏ ਦੇ ਵਿੱਚ ਵੀ ਹੁੰਦੇ ਆ।
ਲਓ ਜੀ, ਇਹ ਹੈ ਬਿੱਲੀ ਅਤੇ ਇੱਥੇ ਇਸ ਨੂੰ ਸਫੇਦ ਬਿੱਲੀ ਕਿਹਾ ਜਾਂਦਾ ਹੈ। ਮੈਂ ਬਹੁਤ ਨਜ਼ਦੀਕ ਆ ਗਿਆ, ਪਰ ਇਹ ਭੱਜੀ ਨਹੀਂ, ਡਰੀ ਨਹੀਂ, ਆਰਾਮ ਦੇ ਨਾਲ ਬੈਠੀ ਹੈ। ਲਓ ਜੀ, ਅਸੀਂ ਉਸ ਪੁਆਇੰਟ 'ਤੇ ਪਹੁੰਚ ਗਏ ਹਾਂ ਜਿੱਥੋਂ ਸਾਡਾ ਸਫ਼ਰ ਸਟਾਰਟ ਹੋਇਆ ਸੀ ਅਤੇ ਹੁਣ ਅਸੀਂ ਚੱਲੇ ਹਾਂ ਵਾਪਸੀ। ਅਤੇ ਇਹ ਜਿਹੜੇ ਭਾਈ ਸਾਹਿਬ ਹੈ ਸ਼ਿਪ ਵਾਲੇ, ਇਹ ਸ਼ਿਪ ਨੂੰ ਬੰਨ੍ਹ ਰਹੇ ਆ ਤਾਂ ਕਿ ਪਾਣੀ ਦੇ ਬਹਾਵ ਦੇ ਨਾਲ ਸ਼ਿਪ ਨਦੀ 'ਚ ਨਾ ਚਲੀ ਜਾਵੇ। ਅਤੇ ਹੁਣ ਅਸੀਂ ਉਤਰਦੇ ਹਾਂ ਇੱਥੋਂ। ਸ਼ਿਪ ਦਾ ਕੁਛ ਅੰਦਰ ਦਾ ਏਰੀਆ ਮੈਂ ਤੁਹਾਨੂੰ ਦਿਖਾਉਂਦਾ। ਇਹ ਇਹਦਾ ਸਟੀਅਰਿੰਗ ਵੀਲ ਹੈ, ਇਹ ਰੇਸ ਹੈ ਸਾਹਮਣੇ ਅਤੇ ਇਹ ਡਰਾਈਵਰ ਹੈ ਜਿਹੜਾ ਇਸ ਨੂੰ ਚਲਾ ਰਿਹਾ ਸੀ। ਅਗਰ ਤੁਸੀਂ Thekkady ਦੇ ਜੰਗਲਾਂ ਨੂੰ ਪੈਦਲ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਸਰਕਾਰ ਦੀ ਪਰਮਿਸ਼ਨ ਦੇ ਨਾਲ ਤੁਸੀਂ ਇੱਦਾਂ ਕਰ ਸਕਦੇ ਹੋ।
ਇੰਡੀਅਨ ਆਰਮੀ ਦੀ ਦੇਖ ਰੇਖ ਦੇ ਵਿੱਚ ਸਾਰਾ ਕੁਛ ਇੱਧਰ।
ਤੁਸੀਂ ਪੈਦਲ ਵੀ ਘੁੰਮ ਸਕਦੇ ਹੋ ਜੰਗਲਾਂ ਦੇ ਵਿੱਚ। ਅਤੇ ਬਾਏ ਜੀਪ ਅਗਰ ਤੁਸੀਂ ਘੁੰਮਣਾ ਚਾਹੁੰਦੇ ਹੋ ਤਾਂ ਉਹ ਦੂਜੀ ਸਾਈਡ ਤੋਂ ਜੀਪ ਮਿਲਦੀ ਹੈ, ਤੁਸੀਂ ਉੱਥੇ ਵੀ ਘੁੰਮ ਸਕਦੇ ਹੋ। ਲਓ ਜੀ, ਸਾਡਾ Thekkady ਦਾ ਸਫ਼ਰ ਇੱਥੇ ਹੀ ਸਮਾਪਤ ਹੁੰਦਾ ਹੈ ਅਤੇ ਮੈਂ ਹੁਣ ਚੱਲਿਆ ਮੁਨਾਰ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਜੋ ਚੱਲਦੇ ਹਾਂ ਜੀ ਮੁਨਾਰ ਵਾਸਤੇ।